ਇਕ ਮਹਾਪੁਰਸ਼ ਦਾ ਕਲਾਮ ਜیتے ਆ ਗਿਆ ਹੈ। ਬਾਬਾ ਫਰੀਦ ਕਹਿੰਦੇ ਨੇ ਬਾਹਰ ਪਰਾਈਏ ਬੈਸਣਾ ਸਾਈ ਮੁਜੇ ਨਾ ਦੇ। ਮੈਂ ਤੇਰੇ ਦਰ ਤੋਂ ਇਲਾਵਾ ਕਿਸੇ ਹੋਰ ਦੇ ਦਰ ਤੇ ਨਹੀਂ ਬੈਠਣਾ। ਮੈਂ ਤੇਰੀ ਸ਼ਰਨ ਤੋਂ ਇਲਾਵਾ ਮੈਂ ਕਿਸੇ ਹੋਰ ਦੀ ਸ਼ਰਨ ਨਹੀਂ ਜਾਣਾ। ਜੇ ਕਿਦਰੇ ਐਸੀ ਕੋਈ ਮਜਬੂਰੀ ਹੋ ਗਈ। ਦੂਜੇ ਦੀ ਸਰਨੀ ਜਾਣਾ ਪਿਆ। ਫਿਰ ਪ੍ਰਭੂ ਮੇਰੀ ਇਹ ਦੁਆ ਹੋਵੇਗੀ ਐ ਖੁਦਾ ਮੇਰੀ ਇਰਦਾਸ ਹੋਵੇਗੀ ਤੂੰ ਮੇਰੇ ਸਰੀਰ ਚੋਂ ਜਿੰਦ ਕੱਢ ਲੈ ਮੈਂ ਦੂਜੇ ਦੇ ਦਰਤੇ ਨਹੀਂ ਬੈਠਣਾ ਚਾਹੁੰਦਾ ਮੈਂ ਦੂਜੇ ਦੇ ਦਰਵਾਜ਼ੇ ਤੇ ਨਹੀਂ ਬੈਠਣਾ ਚਾਹੁੰਦਾ ਇੱਕ ਹੋਰ ਮਹਾਪੁਰਸ਼ ਦਾ ਬੋਲ ਸੁਣ ਲਓ ਉਹ ਕਹਿੰਦਾ ਹੈ ਗਰਦਿਸ਼ੇ ਕਰ ਦੋ ਗਰਦਾ ਗੁਰਦਗਾਰਾ ਗਰਦ ਕਰ ਅਸੀਂ ਕਹਿੰਦੇ ਆ ਇਹਦੇ ਦਿਨ ਚੰਗੇ ਨਹੀਂ ਤੇ ਇਰਾਨ ਦੇ ਚ ਕਹਿੰਦੇ ਨੇ ਇਹਦੇ ਉਤੇ ਆਸਮਾਨੀ ਗਰਦਿਸ਼ ਪੈ ਗਈ ਹੈ। ਇਹਦੇ ਉਤੇ ਆਸਮਾਨੀ ਗਰਦਿਸ਼ ਠੀਕ ਨਹੀਂ ਹੈ। ਗਰਦਿਸ਼ੇ ਗਰਦੋਂ ਗਰਦਾ ਗੁਰਦਗਾਰਾ ਗਰਦ ਕਰ। ਜਦ ਆਸਮਾਨੀ ਗਰਦਿਸ਼ ਪੈਂਦੀ ਹੈ। ਤੇ ਜਿਹੜੇ ਪਹਾੜ ਨੇ ਉੱਚੇ-ਉੱਚੇ ਉਹ ਵੀ ਗਰਦ ਹੋ ਜਾਂਦੇ ਨੇ, ਖਾਕ ਹੋ ਜਾਂਦੇ ਨੇ, ਮਿੱਟੀ ਹੋ ਜਾਂਦੇ। ਕੁਝ ਵੀ ਨਹੀਂ ਰਹਿੰਦਾ। ਪਹਾੜਾਂ ਦੀ ਹਸਤੀ ਵੀ ਮਿਟ ਜਾਂਦੀ ਹੈ। ਪਹਾੜ ਜੈਸੇ ਉੱਚੇ ਪਹਾੜ ਜੈਸੇ ਦੂਰੋਂ ਦਿਸਣ ਵਾਲੇ ਪਹਾੜ ਜਿਤਨੇ ਮਾਨਤਾ ਰੱਖਣ ਵਾਲੇ ਵੀ ਹਾਕ ਹੋ ਜਾਂਦੇ ਨੇ ਮਿੱਟੀ ਹੋ ਜਾਂਦੇ ਨੇ ਜਦ ਆਸਮਾਨੀ ਗਰਦਿਸ਼ ਪੈਂਦੀ ਹੈ ਗਰਦਿਸ਼ੇ ਗਰਦੋਂ ਗਰਦਾਂ ਗੁਰਦਗਾਰਾ ਗਰਦ ਕਰ ਬਰਸਰੇ ਅਹਲੇ ਤਮੀਜ਼ਾ ਨਾ ਕਸਾਰਾ ਮਰਦ ਕਰ ਕਹਿੰਦਾ ਜਿਹੜੇ ਅਹਲੇ ਤਮੀਜ਼ ਬੰਦੇ ਨੇ ਅਕਲਮੰਦ ਨੇ ਬਹੁਤ ਸੋਝਵਾਨ ਨੇ ਸਿਆਣੇ ਨੇ ਆਸਮਾਨੇ ਗਰਦਿਸ਼ ਜਦ ਚਲਦੀ ਏ ਉਹ ਮੂਰਖਾਂ ਦੇ ਅਧੀਨ ਹੋ ਜਾਂਦੇ ਨੇ। ਉਹ ਮੂਰਖਾਂ ਦੇ غلام ਹੋ ਜਾਂਦੇ ਨੇ। ਬੇਵਕੂਫਾਂ ਦੇ غلام ਹੋ ਜਾਂਦੇ ਨੇ। ਉਹਨਾਂ ਸਿਆਣਿਆਂ ਦੀ ਅਕਲ ਨੂੰ ਫਿਰ ਬੇਵਕੂਫ ਆਪਣੀ ਬੇਵਕੂਫੀ ਨਾਲ ਚਰਾਂਦੇ ਨੇ। ਬਰਸਰੇ ਅਹਲੇ ਤਮੇਜ਼ਾਂ ਬੜੀ ਕੀਮਤੀ ਗੱਲ ਕਹੀ ਹੈ। ਅਹਲੇ ਤਮੇਜ਼ ਸਮਝਦਾਰ ਸੋਜਮਾਨ ਦੂਰਦ੍ਰਿਸ਼ਟ ਗਹਿਰ ਗੰਬੀਰ ਬਰਸਰੇ ਅਹਲੇ ਤਮੈਜ਼ਾ ਨਾ ਕਿਸਾਰਾ ਮਰਦ ਕਰ ਜਿਹੜੇ ਨਾਕਸ ਬੰਦੇ ਨੇ ਕੁਛ ਵੀ ਨਹੀਂ ਕੁਛ ਵੀ ਨਹੀਂ ਅਹਲੇ ਤਮੈਜ਼ ਉਹਨਾਂ ਦੇ ਅਦੇਨ ਹੋ ਜਾਂਦੇ ਤੇ ਮਜਬੂਰ ਹੋ ਜਾਂਦੇ ਨੇ ਤੀਸਰੀ ਪੰਕਤੀ ਮਨਮੇ ਗੋਇਮ ਕੇ ਗਰਦਿਸ਼ ਸਰਗਰਦਾਮਾ ਕੁਣ ਮੈਂ ਤੈਨੂੰ ਖੁਦਾ ਇਹ ਨਹੀਂ ਆਖਦਾ ਕਿ ਤੂੰ ਮੈਨੂੰ ਗਰਦਿਸ਼ ਦੇchnਾ ਪਾ ਮੈਂ ਐਸਾ ਨਹੀਂ ਆਖਿਆ ਬੜੀ ਹਿੰਮਤ ਦੀ ਕਰਦੇ ਮਨ ਨਵੇਗੋਯਮ ਮੈਂ ਕਹਿੰਦਾ ਕਿ ਤੂੰ ਮੈਨੂੰ ਗਰਦਿਸ਼ ਦੇchnਾ ਪਾ ਮੈਨੂੰ ਦੁੱਖ ਨਾ ਦੇ ਮੈਨੂੰ ਪਰੇਸ਼ਾਨ ਨਾ ਕਰ ਮੈਂ ਇਸ ਤਰ੍ਹਾਂ ਦੀ ਜੋਦੜੀ ਨਹੀਂ ਕਰਦਾ ਮਨ ਨਵੇਗੋਯਮ ਕਿ ਗਰਦਿਸ਼ ਸਰਗਰਧਾਮਕੁ ਤੂੰ ਮੇਰੇ ਸਿਰ ਤੇ ਆਸਮਾਨੀ ਗਰਦਿਸ਼ ਨਾ ਪਾਵੇਂ ਮੈਂ ਐਸਾ ਤੈਨੂੰ ਕਹਿੰਦਾ ਹੀ ਨਹੀਂ ਹਰ ਚੇ ਖਾਹੀ ਕੁਨ ਜੋ ਤੇਰਾ ਦਿਲ ਕਰੇ ਉਹ ਦੁੱਖ ਮੇਰੀ ਝੋਲੀ ਚ ਪਾ ਦੇ ਬੜੀ ਹਿੰਮਤ ਦੇਗਾ ਬਹੁਤ ਹਿੰਮਤ ਦੇਗਾ ਜਿਹੜੀ ਗਰਦਿਸ਼ ਹੈ ਉਹ ਤੂੰ ਮੇਰੇ ਸਿਰ ਤੇ ਪਾ ਦੇ ਜਿਹੜਾ ਕਲ ਕਲੇਸ਼ ਤੇ ਦੁੱਖ ਸੰਤਾਪ ਹੈ ਉਹ ਤੂੰ ਮੇਰੀ ਝੋਲੀ ਚ ਪਾ ਦੇ ਜੋ ਤੇਰਾ ਜੀ ਕਰੇ ਉਹ ਦੁੱਖ ਮੇਰੇ ਝੋਲੀ ਦੇ ਚ ਪਾ ਦੇ ਹਰ ਚੇ ਖਵਾਹੀ ਕੁਨ ਵਲੇ ਮਹਤਾਜ ਬੇਕਦਰਾਮ ਕੁਨ ਪਰ ਮੈਨੂੰ ਬੇਕਦਰ ਬੰਦੇ ਦੇ ਦਰ ਤੇ ਨਾ ਬਿਠਾਵੇਂ ਮੈਂ ਨਹੀਂ ਕਬੂਲ ਕਰਾਂਗਾ ਬਾਕੀ ਸਭ ਕੁਝ ਕਬੂਲ ਕਰ ਲਵਾਂ ਤੇਰੇ ਦਰ ਤੇ ਅਗਰ ਇਹ ਸਭ ਕੁਝ ਵੀ ਹੁੰਦਾ ਰਿਹਾ ਮੈਨੂੰ ਕਬੂਲ ਹੈ ਗਰਦਿਸ਼ ਵੀ ਕਬੂਲ ਸਾਰੇ ਦੁੱਖ ਵੀ ਕਬੂਲ ਸਾਰੇ ਕਲੇਸ਼ ਵੀ ਕਬੂਲ ਪਰ ਮੈਂ ਤੂੰ ਦੂਸਰੇ ਦੇ ਦਰ ਤੇ ਬਿਠਾਇਆ ਇਹ ਬੈਠਣਾ ਮੈਨੂੰ ਕਬੂਲ ਨਹੀਂ ਹੋਵੇਗਾ ਇਹ ਮੈਨੂੰ ਪਰਵਾਹ ਨਹੀਂ ਹੋਵੇਗਾ ਰਬਿੰਦਰ ਨਾਲ ਟੈਗੋਰ ਦੀ ਮੈਂ ਪ੍ਰਾਰਥਨਾ ਪੜ੍ਹ ਰਿਹਾ ਸਿੱਖਦੇ ਉਹ ਕਹਿੰਦਾ ਹੈ हे ਪ੍ਰਭੂ ਜਗਤ ਦੇ ਚ ਬੜਾ ਦੁੱਖ ਹੈ ਬੜਾ ਦੁੱਖ ਤੂੰ ਇੰਜ ਕਰ ਰਿਹਾ ਇਹ ਸਾਰਿਆਂ ਕੋਲ ਦੁੱਖ ਲੈ ਲੈ ਫੇ ਮੇਰੇ ਚੋਲੀ ਚ ਪਾ ਦੇ ਮੈਂ ਗਠੜੀ ਬਣ ਕੇ ਸਿਰ ਤੇ ਰੱਖ ਲਾਂ ਇਹ ਸਾਰੀ ਮੇਰੀ ਗਠੜੀ ਚ ਦੁੱਖ ਪਾ ਦੇ ਲੇਕਨ ਇੱਕੋ ਇੱਕ ਬੇਨਤੀ ਹੈ ਮੈਨੂੰ ਚੁੱਕਣ ਦੀ ਸਮਰਥਾ ਦੇ ਦੇ ਉਸ ਬੰਡ ਨੂੰ ਚੁੱਕਣ ਦੀ ਸਮਰਥਾ ਦੇ ਦੇ ਜਿਹੜਾ ਦੁੱਖ ਸਹਿਣ ਹੋ ਸਕਦਾ ਹੈ ਉਹ ਦੁੱਖ ਦੁੱਖ ਹੀ ਨਹੀਂ ਇਹ ਕਹਿ ਰਹੇ ਨੇ ਮੈਨੂੰ ਚੁੱਕਣ ਦੀ ਸਮਰੱਥਾ ਵੀ ਦੇ ਦੇ ਤੇ ਜਦ ਚੁੱਕ ਲਿਆ ਤਾਂ ਦੁੱਖ ਦੁੱਖ ਹੀ ਨਹੀਂ ਸਾਰੇ ਦੁੱਖ ਮੈਨੂੰ ਦੇ ਦੇ ਪਰ ਚੁੱਕਣ ਦੀ ਸਮਰੱਥਾ ਵੀ ਦੇ ਦੇ ਤਾਕਤ ਵੀ ਦੇ ਦੇ ਇਹ ਫਕੀਰ ਕਹਿੰਦਾ ਜੋ ਤੇਰਾ ਜੀ ਕਰੇ ਪ੍ਰਭੂ ਉਹ ਕਲੇਸ਼ ਉਹ ਦੁੱਖ ਉਹ ਸੰਤਾਪ ਮੇਰੀ ਝੋਲੀ ਚ ਪਾ ਪਰ ਬੇਵਕੂਫ ਬੇਕਦਰ ਨਾਦਾਨ ਉਹਦੇ ਬੂਏ ਤੇ ਨਾ ਬਿਠਾ ਵੇ ਨੂੰ ਕਬੂਲ ਨਹੀਂ ਹੋਏਗਾ ਇਹ ਮੈਂ ਪਰਵਾਨ ਨਹੀਂ ਕਰ ਸਕਾਂਗਾ ਇਸ ਵਾਸਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਇੱਕ ਤੇਰਾ ਹੀ ਟਿਕਾਣਾ ਹੈ ਇਸ ਤਨ ਦਾ ਹੋਰ ਕਿਧਰੇ ਵੀ ਨਹੀਂ ਇਸ ਵਾਸਤੇ ਅਸੀਂ ਤੇਰੀ ਸ਼ਰਨ ਪਕੜੀ ਹੈ ਤੇਰੇ ਦਰ ਤੇ ਬੈਠਣਾ ਕਬੂਲ ਹੈ ਤੂੰ ਆਪਣੀ ਸ਼ਰਨ ਦੇ ਸਾਰਿਆਂ ਨੂੰ ਰੱਖ ਲੈਣਾ ਤੂੰ ਐਸਾ ਸਮਰੱਥ ਵੀ ਹੈ ਹਾਂਜੀ ਆਠ ਬਹਿਰ ਕਰ ਜੋੜ ਸੋ ਪ੍ਰਪਤਿ ਆਹੀ ਆ ਇਸ ਵਾਸਤੇ ਹੱਥ ਜੋੜ ਕੇ ਅਠੇ ਪੈਰ ਉਸ ਪ੍ਰਭੂ ਦਾ ਚਿੰਤਨ ਕਰਨਾ ਚਾਹੀਦਾ ਹੈ ਧਿਆਨ ਜੋੜਨਾ ਚਾਹੀਦਾ ਹੈ ਜੋ ਸ਼ਰਨ ਜੋਗ ਹੈ ਤੇ ਸਮਰੱਥ ਹੈ ਹਾਂਜੀ ਕਿਹਾਏ ਸੋ ਪ੍ਰਭੂ ਸਦਾ ਆਪਣਾ ਮਨ ਹੈ ਕਿੰਧਿਆ ਪਾਈਆ ਦਿਨ ਰਾਤ ਉਹ ਜਿਹੜਾ ਪ੍ਰਭੂ ਹੈ ਉਹਦੇ 'ਚ ਧਿਆਨ ਜੋੜਨਾ ਚਾਹੀਦਾ ਹੈ ਫਿਰ ਮਨ ਜੋ ਕੁਝ ਚਾਹੁੰਦਾ ਹੈ ਪ੍ਰਾਪਤ ਹੋ ਜਾਂਦਾ ਹੈ ਸਭ ਕੁਝ ਦੀ ਪ੍ਰਾਪਤੀ ਹੋ ਜਾਂਦੀ ਹੈ ਹਾਂਜੀ ਤਜਮਾਨ ਮੋਹ ਵਿਕਾਰ ਦੂਜਾ ਇੱਕ ਸਿਉ ਲੈ ਲਾਈਆ ਠਿੱਕ ਦੇਣਾ ਆਪਣਾ ਚਿਤ ਜੋੜ ਤਮਾਹ ਹੰਕਾਰ ਨੂੰ ਇੱਕ ਪਾਸੇ ਸੁਟ ਕੇ ਮੋਹ ਨੂੰ ਇੱਕ ਪਾਸੇ ਸੁਟ ਕੇ ਹਾਂਜੀ ਅਰਪ ਮਨ ਤਨ ਪ੍ਰਭੂ ਆਗ ਆਪ ਸਗਲ ਮਿਟਾਈਆ ਕਪੜੇ ਆਪ ਨੂੰ ਮਿਟਾ ਕੇ ਆਪਣਾ ਮਨ ਤੇ ਤਨ ਉਸ ਪ੍ਰਭੂ ਦੇ ਚਰਨਾਂ ਤੇ ਨਿਛਾਵਰ ਕਰਨਾ ਚਾਹੀਦਾ ਹੈ ਉੱਥੇ ਰੱਖ ਦੇਣਾ ਚਾਹੀਦਾ ਹਾਂਜੀ ਬਿਨਵੰਤ ਨਾਨਕ ਥਾਰ ਕਿਰਪਾ ਸਾਚ ਨਾਮ ਸਮਾਈਆ اے ਪ੍ਰਭੂ ਕਿਰਪਾ ਕਰ ਰਹਿਮਤ ਕਰ ਤਾਂ ਕਿ ਸੱਚ ਨਾਮ ਦੇ ਸਮਾ ਜਾਈਏ ਜੁੜ ਜਾਈਏ ਢੇਨ ਹੋ ਜਾਈਏ ਸਲੋਕ ਰੇਮਣ ਤਾ ਕਉ ਧਿਆਈਆ ਸਭ ਵਿਧ ਜਾ ਕਾ ਹਾਥ ساری ਵਿਦੇ ਵਿਧਾਨ ਦਾ ਜੋ ਦਾਤਾ ਹੈ ਤੇ ਜਿਹਦੇ ਹੱਥ ਸਾਰਾ ਵਿਦੇ ਵਿਧਾਨ ਹੈ ਉਸੇ ਦੇ ਧਿਆਨ ਨੂੰ ਜੋੜਨਾ ਚਾਹੀਦਾ ਹੈ ਉਸੇ ਦਾ ਚਿੰਤਨ ਕਰਨਾ ਚਾਹੀਦਾ ਹਾਂਜੀ